ਦੇ ਵਿੱਚ
ਬਹੁਤ ਜ਼ਿਆਦਾ ਵੱਡੀ ਜਿੱਤ ਹੋਈ ਹੈ ਜੀ ਬਾਬੇ ਧਿਆਨਦਾਸ ਜੀ ਦੀ ਕਿਰਪਾ ਨਾਲ। ਅਸੀਂ ਤਾਂ ਇੱਥੇ ਸ਼ੁਕਰਾਨਾ ਕਰਨ ਆਏ ਸੀ ਬਾਬੇ ਧਿਆਨ ਜੀ ਧਿਆਨਦਾਸ ਜੀ ਦਾ ਅਤੇ ਸਾਰੇ ਨਗਰ ਦਾ ਜੀ, ਜਿੰਨੇ ਵੀ ਸਾਡੇ ਬਜ਼ੁਰਗ ਆ, ਬੱਚੇ ਆ, ਸਾਰੇ ਸ਼ੁ- ਸ਼ੁਕਰਾਨਾ ਕਰਨ ਵਾਸਤੇ ਆਏ ਸੀ। ਅੱਜ ਸਭ ਦਾ ਸ਼ੁਕਰਾਨਾ ਕੀਤਾ ਤੇ ਸਾਰਿਆਂ ਨੂੰ ਵਧਾਈ ਦਿੱਤੀ।
ਕਿਵੇਂ ਲੱਗਦਾ ਕਿ ਇਸ ਤਰੀਕੇ ਨਾਲ, ਜਿਸ ਤਰੀਕੇ ਨਾਲ ਇਲਜ਼ਾਮਬਾਜ਼ੀਆਂ ਲੱਗ ਰਹੀਆਂ ਸੀ?
ਨਹੀਂ ਬਾਈ ਜੀ, ਮੈਂ ਧਿਆਨਦਾਸ ਜੀ ਦੇ ਡੇਰੇ ਖੜਾ, ਇੱਕ ਵੀ ਬੰਦਾ ਹੱਥ ਖੜਾ ਕਰਕੇ ਇੱਥੇ ਆ ਕੇ ਕਹਿ ਦੇ ਕਾਂਗਰਸ ਦਾ, ਬੀਜੇਪੀ ਦਾ, ਚਾਹੇ ਅਕਾਲੀ ਦਲ ਦਾ, ਇੱਕ ਵੋਟ ਦੀ ਵੀ ਹੇਰਾਫੇਰੀ ਕਰੀ ਆ ਤਾਂ ਅਸੀਂ ਧਿਆਨਦਾਸ ਜੀ ਦੇ ਡੇਰੇ ਖੜੇ ਆ, ਕੋਈ ਬੰਦਾ ਇੱਥੇ ਆ ਕੇ ਕਹਿ ਨਹੀਂ ਸਕਦਾ। ਸਭ ਤੋਂ ਅਸੀਂ ਪੁੱਛ ਕੇ ਤੋਰਿਆ ਸੀ ਕਿ ਦੱਸੋ ਬਾਈ ਕੋਈ ਹੇਰਾਫੇਰੀ, ਉਹ ਕਹਿੰਦੇ ਜੀ ਸਭ ਠੀਕ ਹੋਇਆ।
ਬਾਈ, ਦੋਦਾ ਪਿੰਡ ਵਾਲੇ ਹਰੇਕ ਵਾਰੀ ਕਮਾਲ ਕਰਦੇ ਆ, ਕੀ?
ਬਾਈ ਜੀ, ਮੈਂ ਘਰ ਘਰ ਜਾਂਦਾ ਜੀ, ਮੈਨੂੰ ਤਾਂ ਇਹਨਾਂ ਦੇ ਗਾਂ ਡਰਾਈਵਰਾਂ ਦਾ ਤੇ ਸੀਰੀਆਂ ਦਾ ਵੀ ਪਤਾ ਜੀ, ਜਿਹੜੇ ਜਿਹੜੇ ਵੀ ਕਿੱਥੇ ਕਿੱਥੇ ਕਿਹਦੇ ਕਿਹਦੇ ਲੱਗੇ ਹੋਏ ਆ, ਜਿਹੜੇ ਟਰੈਕਟਰਾਂ ਤੇ ਜਾਂਦੇ ਮਿਲਦੇ ਆ।
ਹੂੰ
ਤੋਂ ਮੇਰਾ ਪਿਆਰ ਬਹੁਤ ਆ ਜੀ ਦੋਦੇ ਨਗਰ ਨਾਲ। ਮੇਰਾ ਆਪਦਾ ਪਿੰਡ ਤਾਂ ਮੈਂ ਕਦੇ ਗਿਆ ਨਹੀਂ, ਪਰ ਮੈਂ ਰਹਿੰਦਾ ਦੋਦੇ ਹੀ ਆ ਸਾਰਾ ਦਿਨ ਜੀ।
ਹੂੰ
ਤੇ ਸੋ ਇਹਨਾਂ ਦੀ ਕਿਰਪਾ ਹਮੇਸ਼ਾ ਹੀ ਹੁੰਦੀ ਆ ਤੇ ਹੁਣ ਵੀ ਬੜੀ ਵੱਡੀ ਕਿਰਪਾ ਹੋਈ ਆ ਸਾਡੇ ਬਲਾਕ ਸੰਮਤੀ ਦੇ ਕੈਂਡੀਡੇਟਾਂ ਤੇ ਤੇ ਸਾਡੇ ਕੀ ਕਹਿੰਦੇ ਜ਼ਿਲ੍ਹਾ ਪਰਿਸ਼ਦ ਦੇ ਕੈਂਡੀਡੇਟ ਤੇ, ਬੜੀ ਸ਼ਾਨਦਾਰ ਵੋਟ ਨਾਲ ਜਿੱਤਿਆ।
ਕੀ ਲ- ਕੀ ਲੱਗਦਾ ਕੰਮਾਂ ਤੇ ਮੋਹਰ ਆ ਸਰਕਾਰ ਦੇ ਤੇ ਜੀ?
ਬਿਲਕੁਲ ਬਾਈ ਜੀ, ਜਿੰਨੇ ਅਸੀਂ ਕੰਮ ਕਰਾਈ ਜਾਂਦੇ ਆ, ਤੁਸੀਂ ਦੇਖਿਆ ਹੀ ਹੋਣਾ, ਸੜਕਾਂ ਬਣੀ ਜਾਂਦੀਆਂ। ਜਿਹੜੇ ਰਹਿ ਗਏ ਬਾਈ ਜੀ, ਇੱਕ ਸਾਲ 'ਚ ਅਸੀਂ ਕੰਮ ਛੱਡਦੇ ਨਹੀਂ ਤੇ ਜਿਹੜੇ ਬੰਦਿਆਂ ਨੇ ਸਾਨੂੰ ਵੋਟ ਨਹੀਂ ਪਾਈ, ਅਸੀਂ ਉਹਨਾਂ ਦਾ ਵੀ ਦਿਲ ਜਵਾਰੇ ਜਿੱਤਾਂਗੇ ਵੀ ਕਿੱਥੇ ਕਾਰਨ ਸਾਡੀ ਕੀ ਕਮੀ ਰਹੀ ਆ, ਹੋਰ ਮਿਹਨਤ ਕਰਾਂਗੇ ਬਾਈ ਜੀ, ਉਹਨਾਂ ਨੂੰ ਵੀ ਨਾਲ ਲਾਵਾਂਗੇ।
ਸਰ, ਜਿਹੜੇ ਦੂਜੇ ਪਾਰਟੀਆਂ ਜਿੱਤੇ ਉਹਨਾਂ ਨੂੰ ਕੋਈ ਸੁਨੇਹਾ ਮਤਲਬ?
ਬਸ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਬਾਈ ਜੀ। ਅਸੀਂ ਹੋਰ ਕੰਮ ਕਰਾਂਗੇ ਆਪਦੇ ਬੰਨਿਓ, ਜਿੰਨਾ ਸਾਡੇ ਕੋਲ ਹੋ ਸਕਿਆ, ਸਾਲ, ਸਵਾ ਸਾਲ, ਡੇਢ ਸਾਲ ਪਿਆ, ਨੇਰੀ ਲਿਆ ਦਾਂਗੇ ਬਾਈ ਜੀ।
Thank you.